ਪਾਣੀ ਵਰਗਾ ਲੋਹਾ ਆਹ ਵੇਖ ਸਕਦੇ ਹੋ, ਉਹ ਸਿੰਪਲ ਉਹ ਵਿਚਕਾਰ ਕੋ ਮਾੜਾ ਚਪਟਾ ਕਰ ਲਿਆ, ਹੁਣ ਆਹ ਵਿਚਾਲੇ ਧਰਤਾ ਇੱਥੇ ਤੇ ਇਹ ਆ ਚੱਕੋ, ਆਹ ਬਣ ਗਈ ਗਰਾਰੀ।
ਵੀਹ ਜੂਨ ਤੱਕ ਸ਼ਾਮ ਪੰਜ ਵਜੇ ਤੱਕ ਆਪਣੀ ਐਪਲੀਕੇਸ਼ਨਾਂ ਜਿਹੜੀਆਂ ਨੇ ਤੁਸੀਂ ਪੋਰਟਲ ਤੇ ਆਨਲਾਈਨ ਵੀ ਭਰ ਸਕਦੇ ਹੋ ਜਾਂ ਐਗਰੀਜੋਨ ਦੇ ਟੋਲ ਫ੍ਰੀ ਨੰਬਰ ਤੇ ਫੋਨ ਕਰੋ, ਤੁਹਾਡੀ ਭਰ ਦਿੱਤੀ ਜਾਵੇਗੀ ਫ੍ਰੀ ਆਫ ਕਾਸਟ।
ਹੁਣ ਅੱਛਾ ਜੀ।
ਤੇ ਸਭ ਤੋਂ ਵੱਡੀ ਗੱਲ ਵੀਰ ਮੈਂ ਦੱਸਣਾ ਚਾਹੂੰਗਾ, ਇਸ ਵਾਰ ਸਬਸਿਡੀ ਦੀ ਜਿਹੜੀ ਮਾਤਰਾ ਅਮਾਉਂਟ ਹੈ ਉਹ ਵਧਾ ਦਿੱਤੀ ਗਈ ਹੈ।
ਅੱਛਾ ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਅੱਜ ਫੇਰ ਆਪਾਂ ਤੀਜੀ ਵਾਰ ਐਗਰੀਜੋਨ ਵਾਲੇ ਭਰਾਵਾਂ ਦੇ ਆਏ ਆ ਤੇ ਬਾਈਆਂ ਨਾਲ ਬੜਾ ਪ੍ਰੇਮ ਆ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਹੁਤ ਪ੍ਰੇਮ ਆ ਬਾਈਆਂ ਨਾਲ। ਤੇ ਸੁਪਰ ਸੀਡਰ ਦੇਖੋ ਆਪਾਂ ਟਰੈਕਟਰਾਂ ਮਗਰ ਪਾਈ ਫਿਰਦੇ ਆ, ਬਾਕੀ ਦੱਸਣਾ ਕੋਈ ਨਾ ਬਾਹਲਾ ਦੱਸਣ ਦੀ ਜ਼ਰੂਰਤ ਨਹੀਂ ਵੀ ਐਗਰੀਜੋਨ ਕੀ ਚੀਜ਼ ਆ, ਤਕਰੀਬਨ ਆਪਾਂ ਆਲ ਵਰਲਡ 'ਚ ਹੀ ਮਸ਼ਹੂਰ ਆ ਇਹ ਤੇ ਸਾਰੇ ਜਾਣਦੇ ਆ, ਠੀਕ ਹੈ ਨਾ।
ਬਿਲਕੁਲ ਜੀ, ਸਾਰੇ ਜਾਣਦੇ ਨੇ ਜੀ। ਬਿਲਕੁਲ ਜੀ,
ਹਰ ਇੱਕ ਪ੍ਰਕਾਰ ਦਾ ਸੰਦ ਬਣਾ ਰਹੇ ਨੇ, ਤੂੜੀ ਵਾਲੇ ਰੀਪਰਾਂ ਤੋਂ ਲਾ ਕੇ।
ਬਿਲਕੁਲ ਜੀ।
ਤੇ ਅੱਜ ਆ ਸੁਪਰ ਸੀਡਰ ਪਿਆ ਜਿਹਨੇ ਜਿਹਨੇ ਪਲੰਟੀ ਗੇਅਰ ਲਾਇਆ ਹੋਇਆ ਸੁਪਰ ਸੀਡਰ ਦੇ ਵਿੱਚ, ਸਿੰਪਲ ਵੀ ਆ, ਦੂਜਾ ਦੋਵੇਂ ਮਾਡਲ ਆ।
ਪਲੰਟਰੀ ਵਾਲਾ ਵੀ ਸਿੰਪਲ ਮਾਡਲ ਵੀ ਹੈ, ਦੋਨੋਂ ਦੋਨੋਂ ਮਾਡਲ ਆ ਜੀ। ਹਾਂਜੀ,
ਤੇ ਰੂਟਾਵੇਟਰ ਆਪਾਂ ਤਾਂ ਟੀਪ ਵੀ ਦੇਖ ਲੈਂਦੇ ਆ, ਖੁਰਪੀਆਂ ਖਰਪੇ ਹਰ ਕੁਛ, ਪਰ ਤੁਹਾਨੂੰ ਅੱਜ ਵਿੱਚੋਂ ਦਿਖਾਉਂਦੇ ਆ। ਲੈ ਸੇਵਕ ਕੈਮਰਾ ਲਿਆ ਰਿਹਾ, ਅੱਜ ਤੁਹਾਨੂੰ ਵਿੱਚੋਂ ਦਿਖਾਉਂਦੇ ਆ ਵੀ ਜਿਹੜਾ ਇਹਦੇ ਵਿੱਚ ਸਮਾਨ ਲੱਗਿਆ ਹੋਇਆ।
ਬਿਲਕੁਲ ਜੀ।
ਲੈ ਬਾਈ ਗੁਰਪ੍ਰੀਤ ਦੱਸ ਕੀ।
ਇਹਦੇ ਵਿੱਚ ਖਾਸੀਅਤ ਕੀ ਆ, ਆਹ ਸਾਈਡ ਤੇ ਜਿਹੜਾ ਰੂਲਾ ਘਮਾਉਂਦਾ, ਇਹ ਉਹਦੇ ਪਾਰਟ ਨੇ।
ਅੱਛਾ ਜੀ,
ਦੇਖੋ ਕਿੰਨੇ ਹੈਵੀ ਗੇਅਰ ਲੱਗੇ ਹੋਏ ਨੇ ਸਾਰੇ।
ਆ ਆ ਇੱਥੇ ਆ ਜਾਓ, ਉਹ ਪਰਲੇ ਪਾਸੇ।
ਹਾਂ, ਸਾਈਡ ਤੇ ਲੱਗਿਆ ਹੋਇਆ ਉੱਧਰਲੇ ਪਰਲੇ ਪਰਲੇ ਪਾਸੇ ਜੀ।
ਅੱਛਾ ਅੱਛਾ ਜੀ,
ਤੇ ਆਹ ਉਹਦੀਆਂ ਸਾਫਟਾਂ ਆ ਗਈਆਂ।
ਅੱਛਾ ਜੀ,
ਜਿਵੇਂ ਸਿੰਪਲ ਜਿਹਾ ਗੇਅਰ ਬਾਕਸ ਬਣਾਇਆ ਵੀ ਜ਼ਿਆਦਾ ਬਾਅਦ ਚ ਕੋਈ ਰਿਪੇਅਰ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ।
ਅੱਛਾ ਜੀ,
ਦੇਖੋ ਕਿੰਨਾ ਸਿੰਪਲ ਜਿਹਾ, ਦੋ ਗੇਅਰ ਨੇ, ਦੋਨੋਂ ਸੇਮ ਸੇਮ ਨੇ, ਦੋਨੋਂ ਚੱਲਦੇ ਨੇ।
ਅੱਛਾ ਅੱਛਾ ਜੀ, ਅੱਛਾ
ਤੇ ਇੱਕ ਇੱਕ ਕਰਕੇ ਤੁਸੀਂ ਸਾਰਾ ਖੁੱਲਦਾ ਵੀ ਹੈ, ਬਦਲ ਵੀ ਸਕਦੇ ਹੋ। ਦੋ ਸਾਲ ਦੀ ਵਾਰੰਟੀ ਵੀ ਹੈ।
ਦੋ ਸਾਲ ਦੀ ਵਾਰੰਟੀ ਵੀ ਹੈ।
ਤੇ ਇਹ ਇਹਦੀ ਕਾਸਟਿੰਗ ਆ ਜਿਹਦੇ ਬੰਦਾ ਇਹਨੇ ਸਾਰਾ ਫਿੱਟ ਹੋ ਕੇ ਚੱਲਣਾ।
ਅੱਛਾ ਜੀ,
ਇਹ ਵੀ ਸਾਰੀ ਇਨ ਹਾਊਸ ਹੀ ਬਣਦੀ ਆ, ਭੱਠੀਆਂ ਇਨ ਹਾਊਸ ਲੱਗੀਆਂ ਨੇ, ਸਾਰਾ ਇਨ ਹਾਊਸ।
ਇਹ ਸਾਰਾ ਆਪਦੀ ਤਕਰੀਬਨ ਤੁਸੀਂ ਉੱਥੇ ਬਣਾਉਂਦੇ ਵੀ ਦੱਸਦੇ ਆ। ਤੇ ਮੇਨ ਦੱਸਣ ਦੀ ਗੱਲ ਇਹ ਹੈ ਯਾਰ ਵੀ ਐਡਾ ਐਡਾ ਮੋਟਾ ਸਮਾਨ ਪਾਉਂਦੇ ਆ ਸੁਪਰ ਸੀਡਰ ਦੇ ਵਿੱਚ।
ਬਸ ਬਸ
ਜਿਵੇਂ ਪਹਿਲਾਂ ਰੂਟਾਵੇਟਰ ਆਉਂਦੇ ਚਾਈਨਾ ਵਾਲੇ ਆਉਂਦੇ ਹੁੰਦੇ ਸੀ, ਫੇਰ ਕਹਿਣ ਲੱਗੇ ਕਿ ਤੇਤੀ ਐਮ ਐਮ ਦੀ ਕਿੰਨੀ ਦੀ ਗਰਾਰੀ ਕਹਿੰਦੇ ਹੁੰਦੇ ਸੀ ਪਹਿਲਾਂ, ਫਿਰ ਦੀ ਛੋਟੀ ਗਰਾਰੀ ਉੱਥੋਂ ਚੌੜੀ ਕਰਤੀ।
ਛੋਟੀ ਜਿਹੀ ਕਹਿ ਪਤਲੀ ਕਰਦੀ। ਹਾਂ ਬਿਲਕੁਲ ਜੀ।
ਦਿਨੋਂ ਦਿਨ ਤਕਨੀਕ ਬਦਲੀ ਜਾਂਦੀ ਹੈ। ਹੁਣ ਆਹ ਪਿਆ ਹੈਗਾ, ਤੁਸੀਂ ਆਹ ਵੀ ਵੇਖ ਸਕਦੇ ਹੋ, ਜਿਹੜਾ ਇੱਧਰਲੇ ਪਾਸੇ ਆ ਗਿਆ ਸਾਰਾ, ਸਕਦੇ ਹੋ ਜਿਹੜਾ ਇੱਧਰਲੇ ਪਾਸੇ ਆ ਗਿਆ ਸਾਰਾ।
ਹਾਂ, ਇਹਦਾ ਹਾਂ ਇਹਦਾ ਦਿਖਾਉਣ ਦਾ ਮਤਲਬ ਕੀ ਹੈ ਜੀ ਮੇਨ ਵੀ ਜਿਹੜਾ ਇਹਦਾ ਸਪੇਅਰ ਪਾਰਟ ਆ, ਇਹ ਸਾਲੋ ਸਾਲ ਤੁਸੀਂ ਇਹਨੂੰ ਵਰਤ ਸਕਦੇ ਹੋ, ਸਾਲੋ ਸਾਲ ਇਹ ਅਵੇਲੇਬਲ ਮਿਲੂਗਾ ਤੁਹਾਨੂੰ ਕੰਪਨੀ ਦੇ ਅੰਦਰ।
ਹਾਂ
ਉਹਦਾ ਕਾਰਨ ਇਹੀ ਹੈ ਵੀ ਕੰਪਨੀ ਸਾਰਾ ਮਾਲ ਆ ਜਿਹੜਾ ਅੰਦਰ ਬਣਾਉਂਦੀ ਹੈ। ਹਰੇਕ ਸਪੇਅਰ ਪਾਰਟ ਆ, ਜਿੰਨੇ ਸਾਲ ਮਰਜ਼ੀ ਤੁਸੀਂ ਸੁਪਰ ਸੀਡਰ ਚਲਾਓ, ਕੋਈ ਵੀ ਸਪੇਅਰ ਤੁਹਾਨੂੰ ਚਾਹੇ ਅੱਠ ਸਾਲ ਬਾਅਦ ਚਾਹੀਦਾ, ਦਸ ਸਾਲ ਬਾਅਦ ਚਾਹੀਦਾ, ਹਰੇਕ ਮਿਲੂਗਾ।
ਮਿਲੂਗਾ ਵੀ, ਸਪੇਅਰ ਪਾਰਟ ਵੀ ਫੁੱਲ ਮਿਲੂਗਾ। ਪਹਿਲੀ ਗੱਲ ਤਾਂ ਕਹਿੰਦਾ ਰਿਪੇਅਰ ਹੀ ਨਹੀਂ ਪੈਂਦੀ ਯਾਰ, ਗੱਲ ਨਿਬੜ ਗਈ।
ਬਿਲਕੁਲ ਜੀ।
ਚੱਲ ਖੁਰਪੀਆਂ ਆਪਣੀਆਂ ਉਹਦਾ ਘਸਣੀਆਂ ਘਸਣੀਆਂ ਹੁੰਦੀਆਂ ਗੀਆਂ।
ਸਭ ਤੋਂ ਮੇਨ ਚੀਜ਼ ਜਿਹੜੀ ਪਿਛਲੀ ਵਾਰੀ ਆਪਾਂ ਪ੍ਰਮੋਟ ਕੀਤੀ ਸੀ, ਇਹ ਟਾਈਨ ਆ।
ਅੱਛਾ ਜੀ, ਅੱਛਾ ਜੀ,
ਇਹਦੇ ਵਿੱਚ ਉੱਪਰੋਂ ਖਾਦ ਤੇ ਬੀਜ ਇਕੱਠਾ ਮਤਲਬ ਅਲੱਗ-ਅਲੱਗ ਗਿਰਦਾ।
ਹਾਂਜੀ, ਥੱਲੇ ਥੱਲੋਂ ਵੀ ਵੱਖਰਾ ਵੱਖਰਾ ਗਿਰਦਾ ਹੈਗਾ।
ਇਹਦੇ ਥੱਲੇ ਵੀ ਦੇਖੋ ਵੱਖਰਾ ਵੱਖਰਾ, ਮਤਲਬ ਇਹਦੀ ਜਰਮੀਨੇਸ਼ਨ ਸੀ ਜਿਹੜੀ ਪਿਛਲੇ ਸਾਲ ਦੇ ਰਿਜ਼ਲਟ ਨੇ ਮਤਲਬ ਬਹੁਤ ਵਧੀਆ ਨੇ, ਜਿਹੜਾ ਅਸੀਂ ਰੌਲਾ ਪਾਇਆ ਸੀ, ਮਤਲਬ ਉਹਦੇ ਬਾਕੀ ਰਿਜ਼ਲਟ ਨੇ ਜਿਹੜੀ ਪੈਦਾਵਾਰ ਆ ਬਹੁਤ ਅੱਛੀ ਹੋਈ ਆ ਕਣਕ ਦੀ।
ਕਿੰਨੇ ਫੁੱਟ ਸੁਪਰ ਸੀਡਰ ਇਹ? ਨੌ ਫੁੱਟ, ਅੱਠ ਫੁੱਟ ਆ ਗਿਆ।
ਇਹ ਅੱਠ ਫੁੱਟ ਆ ਜੀ।
ਤੇ ਤੁਹਾਨੂੰ ਅਰਜਨ ਵਾਂਗਰ ਪਾ ਕੇ ਵੀ ਚਲਾ ਕੇ ਵੀ ਦਿਖਾਵਾਂਗੇ।
ਹਾਂ, ਚਲਾ ਕੇ ਦਿਖਾਵਾਂ। ਹਾਂਜੀ ਬਿਲਕੁਲ ਜੀ।
ਤੇ ਬਾਕੀ ਤੁਹਾਨੂੰ ਜਿੱਥੇ ਆਹ ਬਣਦਾ ਨਾ ਜਗਾੜ, ਗੇਅਰ ਬਣਦੇ ਆ, ਜੋ ਗਰਾਰੀਆਂ ਬਣਦੀਆਂ, ਤੁਹਾਨੂੰ ਉਹ ਵੀ ਦਿਖਾਵਾਂਗੇ ਵੀ ਆਪ ਦਾ ਬਣਾ ਕੇ ਇਹ ਮੂਹਰੇ ਪ੍ਰਮੋਟ ਕਰ ਰਹੇ ਆ, ਇਹ ਨਹੀਂ ਹੈਗਾ ਕਿ ਉਸ ਤੋਂ ਕੱਚਾ ਮਾਲ ਲੈ ਕੇ। ਆਹ ਵੇਖੋ ਆਹ ਵੇਖੋ, ਤੁਹਾਨੂੰ ਦਿਖਾਉਣਾ ਐਗਰੀਜੋਨ ਵਾਲੇ ਜਿਹੜੇ ਗੇਅਰ ਬਣਾਉਂਦੇ ਆ। ਆਹ ਲੋਹਾ ਇੰਨਾ ਗਰਮ ਹੋ ਕੇ ਢਲਾਈ ਬਣ ਕੇ ਆ ਗਿਆ। ਆ ਵੇਖੀ ਚੱਲੋ, ਪਾਣੀ ਵਰਗਾ ਲੋਹਾ ਆਹ ਵੇਖ ਸਕਦੇ ਹੋ। ਉਹ ਸਿੰਪਲ ਉਹ ਵਿੱਚ ਜੁਗਾੜ ਕੁਛ ਪਾਤਾ ਤੇ ਦੇਖੀ ਚੱਲੋ, ਦੇਖੋ ਚੰਗਿਆੜੇ ਨਿਕਲਦੇ, ਦੇਖ ਸਕਦੇ ਹੋ ਜਿਹੜੇ ਗੇਅਰ ਬਾਕਸ ਬਣਦੇ ਆ। ਇਹ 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 ਦੇਖੀ ਚੱਲਿਓ। ਆਹ ਦੇਖੋ ਜੀ, ਆਹ ਲੋਹਾ ਜਿਹੜਾ ਉੱਥੋਂ ਕੱਢਿਆਗਾ, ਉਹ ਸੈਂਪਲ ਵੀ ਲੈਤਾ ਇਹਨਾਂ ਨੇ ਤੇ ਵਿੱਚ ਪਾਤਾ, ਦੇਖੀ ਚੱਲੋ, ਉਹ ਪਾਤਾ ਜਮਾ। ਇਹਦਾ ਗੇਅਰ ਬਾਕਸ ਬਾਡੀਆਂ ਬਣਦੀਆਂ ਗਿਆ। ਇੰਨਾ ਲੋਹਾ ਕਾੜ ਕੇ, ਟੈਂਪਰ ਕਰਕੇ, ਗਰਮ ਕਰਕੇ, ਪਿਘਲਿਆ ਕੇ, ਪਾਣੀ ਵਾਂਗੂ ਬਣਾ ਕੇ ਫਿਰ ਲੋਹਾ ਆ ਗੇਅਰ ਬਾਕਸ ਤਿਆਰ ਕੀਤਾ ਜਾਂਦਾ ਐਗਰੀਜੋਨ ਵਾਲੇ। ਇਹ ਦਿਖਾਉਣ ਦਾ ਮਤਲਬ ਤਾਂ ਬਈ ਵੀ ਐਗਰੀਜੋਨ ਵਾਲੇ ਆਪ ਦਾ ਸਮਾਨ ਆਪ ਤਿਆਰ ਕਰਦੇ ਆ। ਤੁਸੀਂ ਆ ਲਾਟਾਂ ਦੇਖ ਸਕਦੇ ਹੋ ਅੱਗ ਦੀਆਂ ਨਿਕਲ ਗੁੱਲਾ, ਇਹ ਆ ਗੁੱਲਾ ਡਿੱਗ ਪਿਆ ਤੇ ਉਹ ਪਹਿਲਾਂ ਉਧਰ ਠੋ ਮਾੜਾ ਚਪਟਾ ਕਰ ਲਿਆ, ਹੁਣ ਆ ਵਿਚਾਲੇ ਧਰਤਾ ਇੱਥੇ ਤੇ ਇਹ ਆ ਚੱਕੋ, ਆਹ ਬਣ ਗਈ ਗਰਾਰੀ।
ਉਹ ਡਿੱਗ ਪਿਆ ਦੀਆਂ।
ਹੁਣ ਜਿੱਥੇ ਦੰਦੇ ਪੈਣਗੇ ਤੁਹਾਨੂੰ ਉਹ ਵੀ ਦਿਖਾਵਾਂਗੇ, ਜਿੱਥੇ ਦੰਦੇ ਪੈਣਗੇ। ਇਹ ਆਓ ਚੱਕੋ, ਹੋ ਚੱਕ ਲਿਆਂਦੀ। ਜਿਹੜੀ ਗੇਅਰ ਵਾਲੀ ਗਰਾਰੀਆਂ ਹੁੰਦੀਆਂ ਗੀਆਂ, ਜਿਹੜੀਆਂ ਰੂਟਾਵੇਟਰ ਦੇ ਸੁਪਰ ਸੀਡਰ ਦੇ ਆਸੇ ਪਾਸੇ ਹੁੰਦੀਆਂ, ਉਹ ਧਰਤੀ ਵਿੱਚ ਉਹ ਪੂਰੀ ਪੂਰੀ ਪੈ ਗਈ ਸਾਂਚੇ 'ਚ। ਤੇ ਉਹ ਪ੍ਰੈਸ ਆਈ ਤਾਂ ਤੋਂ ਜਿਹੜਾ ਹੱਕ ਬਾਦਮਾ ਕਰਾ ਗਿਆ, ਕੱਟਿਆ ਗਿਆ, ਪਾਸੇ ਧਰਤਾ ਤੇ ਉਹ ਕੱਢ ਦਿੱਤੀ, ਹੋ ਗਈ ਵਿੱਚ। ਹੁਣ ਤੁਹਾਨੂੰ ਦਿਖਾਵਾਂਗੇ ਤਾਂ ਜਿਹੜੇ ਦੰਦੇ ਪੈਣਗੇ। ਆ ਗਏ ਸੰਦ ਜਿਹੜੇ ਸੁਪਰ ਸੀਡਰ 'ਚ ਪੈਂਦੇ ਆ ਸਾਰੇ, ਆ ਪਿਆ ਦੇਖੋ, ਇਹ ਤੋਂ ਲੈ ਕੇ ਜੈਟ ਤੱਕ ਜਿਹੜੀਆਂ ਆਹ ਗਰਾਰੀਆਂ ਬਣਦੀਆਂ। ਹੁਣ ਦਿਖਾਉਣਾ ਹੀ ਦੰਦੇ ਕਿੱਥੇ ਬਣਨਗੇ ਇਹਨਾਂ ਦੇ। ਉਹ ਆਈਆਂ ਗਈਆਂ ਨਹੀਂ, ਅੱਗ ਚੋਂ ਨਿਕਲ ਕੇ ਆਈਆਂ। ਪਹਿਲਾਂ ਬਾਲਟੀ 'ਚ ਆਇਆ, ਉੱਥੇ ਬਣਿਆ ਜੁਗਾੜ, ਫਿਰ ਉੱਥੇ ਆਇਆ ਇਹ ਜਿੱਥੇ ਇਹਨੂੰ ਅੱਗ ਦੇ ਵਿੱਚ ਪ੍ਰੈਸ ਕਰਕੇ ਪਹਿਲਾਂ ਗੁੱਲਾ ਬਣਿਆ, ਫਿਰ ਪ੍ਰੈਸ ਕਰਿਆ ਗਿਆ, ਫਿਰ ਇੱਥੇ ਆਏ ਸ਼ੇਪ ਦੇ ਕੇ ਹੁਣ ਆਹ ਜੁਗਾੜ ਚੱਲੀ ਜਾਂਦਾ। ਵੀ ਕਹਿਣ ਦਾ ਮਤਲਬ ਹੈ ਇਹ ਕੰਪਨੀ ਪੂਰੀ ਧੱਕੜ ਕੰਪਨੀ ਹੈ। ਇਹ ਨਹੀਂ ਹੈਗੀ ਵੀ ਬਾਡੀ ਕਿਸ ਤੋਂ ਲੈ ਲਈ, ਫੱਟਾ ਕਿਸ ਤੋਂ ਲੈ ਲਿਆ, ਸਪਰਿੰਗ ਕਿਸ ਤੋਂ ਲੈ ਲਿਆ। ਇਹ ਆਪ ਦਾ ਤਿਆਰ ਕਰਦੇ ਆ। ਵੀ ਜਿਹੜਾ ਸੰਦ ਆਉਂਦਾ ਆਪਦਾ ਤਿਆਰ ਕਰਦਾ ਹੁੰਦਾ, ਉਹ ਸੰਦ ਕਦੀ ਫੇਲ ਨਹੀਂ ਜੀ। ਇਸ ਲੋਟ ਭੱਠੀ ਪੇਂਟ ਹੁੰਦਾ। ਦੇਖੋ ਬਾਈ ਇੱਥੇ ਆ ਪਾਊਡਰ ਪੇਂਟ ਮਾਰੀ ਜਾਂਦਾ, ਇਹਨੂੰ ਪਾਊਡਰ ਵਾਂਗੂ ਛਿੜਕਦਾ ਹੈਗਾ, ਥੋੜਾ ਥੋੜਾ ਐਂ ਛਿੜਕੀ ਜਾਂਦਾ। ਦੇਖੋ ਤੁਹਾਨੂੰ ਦਿਖਾਉਣਾ ਮੈਂ, ਕੋਈ ਮਸ਼ੀਨ ਵੀ ਛਿੜਕਦੀ ਆ ਤੇ ਉਹ ਆ ਗਈ ਭੱਠੀ। ਆਹ ਦੇਖੋ ਹੌਲੀ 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 ਇੱਥੇ ਨਿਗਾਹ ਮਾਰਦਾ ਹਾਂ, ਆਹ ਹੌਲੀ ਹੌਲੀ ਉੱਥੋਂ ਲਿਖ ਰਿਹਾ, ਇਹ ਭੱਠੀ ਰਾਹੀਂ ਪੇਂਟ ਹੋ ਕੇ ਸੁਕਾ ਕੇ ਬਾਹਰ ਕੱਢ ਰਹੀ ਹੈ ਹੌਲੀ ਹੌਲੀ। ਠੀਕ ਹੈ ਜੀ, ਇਹ ਨਹੀਂ ਹੈਗੇ ਵੀ ਫੁਹਾਰੇ ਨਾ ਮਾਰਦੇ ਆ, ਭੱਠੀ ਪੇਂਟਰ ਪੂਰਾ ਤਗੜਾ ਕੰਮ ਹੁੰਦਾ ਬਾਈ ਜੀ। ਆਹ ਦੇਖ ਇੱਥੇ ਗੇਅਰ ਦੀ ਸਾਰੇ ਦੀ ਫਿਟਿੰਗ ਹੋਈ ਜਾਂਦੀ ਹੈ ਜੀ। ਆਹ ਗੇਅਰ ਦੀ ਟੈਸਟਿੰਗ ਹੋਈ ਜਾਂਦੀ ਹੈ, ਮੋਟਰ ਤੇ ਲਾ ਕੇ ਗੇਅਰ ਚੈੱਕ ਕਰਿਆ ਜਾਂਦਾਗਾ। ਉਹ ਵੀ ਜੜੀ ਜਾਂਦੇ, ਚੈੱਕ ਕਰੀ ਜਾਂਦੇ। ਇੱਧਰ ਤੁਹਾਨੂੰ ਦਿਖਾ ਦਿੰਦੇ ਆ ਬਾਈ ਫਿੱਟ ਕਰੀ ਜਾਂਦੇ ਆ। ਆਹ ਦੇਖੋ ਬਾਈਆਂ ਨੇ ਆਹ ਜੈਨ ਪਾਤੇ ਵੀ ਕਿੰਨਾ ਕੁ ਟਾਈਟ ਆ, ਕਿੰਨਾ ਕੁ ਢਿੱਲਾ ਗਾ। ਜੇ ਵੱਧ ਢਿੱਲਾ ਹੋਵੇ ਤਾਂ ਇੱਕ ਜੈਨ ਹੋਰ ਪਾ ਦੇ ਕੱਢ ਦੇਣਗੇ, ਜੇ ਵੱਧ ਟਾਈਟ ਆ ਤਾਂ ਇੱਕ ਜੈਨ ਹੋਰ ਪਾ ਦੇਣਗੇ। ਤੇ ਏਦੀ ਸਾਰਾ ਬਾਈ ਜੀ ਸੈਟਿੰਗ ਕੀਤੀ ਜਾਂਦੀ ਆ। ਜਾਂ ਤੁਹਾਡੇ ਸਾਹਮਣੇ ਪਿਆ ਸਾਰਾ ਮਾਲ ਤਿਆਰ ਕਰਿਆ, ਇਹ ਆਪ ਦਾ ਮਾਲ ਤਿਆਰ ਕਰਦੇ ਆ। ਲੈ ਮਿੱਤਰੋ, ਸੁੱਕਾ ਵਾਹਣਾ ਬਿਲਕੁਲ ਜਮਾ, ਜਿੰਨਾ ਕਹਿ ਦੋ ਵੀ ਸੁੱਕਾ ਵਾਹਣਾ ਬਿਲਕੁਲ।
ਤੇ ਅੱਠ ਫੁੱਟਾ ਸੁਪਰ ਸੀਡਰ ਆ, ਉਹ ਗਲਾਸ ਦਿਖਾ ਦੇ ਪਾਣੀ ਵਾਲਾ, ਦਿਖਾ ਦੇ, ਦਿਖਾ ਦੇ, ਕੋਲੇ ਜਾ ਕੇ ਦਿਖਾ ਦੇ, ਜਾਂ ਵਿੱਚੋਂ ਕਰਕੇ ਦਿਖਾ ਦੇ ਭਾਵੇਂ। ਲੈ ਧੜਕਾ ਨਹੀਂ ਹੈਗਾ ਸੁਪਰ ਸੀਡਰ ਦਾ, ਤੁਸੀਂ ਦੇਖ ਸਕਦੇ ਹੋ, ਗਲਾਸ ਨਹੀਂ ਹੁਣ ਥੱਲੇ ਡਿੱਗ ਪੈਂਦਾ। ਆਓ ਦੇਖੋ ਤੁਹਾਡੇ ਸਾਹਮਣੇ ਰਮਾਏ ਹੋਏ ਤਾਂ ਹਰਿੱਕੀ ਦੱਬੀ ਫਿਰਦਾ ਵੀ ਰਮਾਈ 'ਚ ਗੱਲ ਤਾਂ ਸੁੱਕੇ 'ਚ ਪਤਾ ਲੱਗਦਾਗਾ, ਠੀਕ ਹੈ ਨਾ। ਬਾਕੀ ਕਿਸਾਨ ਭਰਾਵਾਂ ਤੋਂ ਵੀ ਪੁੱਛਾਂਗੇ। ਹੋ ਪਿਆ ਗਲਾਸ ਧਰਿਆ ਜਾਲੀ ਤੇ ਮਗਰ ਤੇ ਸੁੱਕਾ ਵਾਹਣਾ ਦੇਖ ਸਕਦੇ ਹੋ ਤੁਸੀਂ। ਜੇ ਸੁਪਰ ਸੀਡਰ ਦੇ ਵਿੱਚ ਭੋਰਾ ਵੀ ਧੜਕਾ ਹੋਵੇ, ਐਂ ਕਰਦਾ ਹੋਵੇ। ਕਿਹੜਾ ਪਿੰਡ ਆ ਬਾਈ ਦਾ?
ਮੇਰਾ ਦੌਲਤਪੁਰ ਹੈ ਜੀ ਬਾਈ।
ਅੱਛਾ, ਤੇ ਕਿਵੇਂ ਆ ਬਾਈ ਐਗਰੀ, ਤੁਹਾਡੇ ਕੋਲ ਐਗਰੀਜੋਨ ਦਾ ਸੁਪਰ ਸੀਡਰ ਹੈ ਪਹਿਲਾਂ?
ਮੇਰੇ ਕੋਲ ਹੈਗਾ ਜੀ, ਮੇਰੇ ਕੋਲ ਪਹਿਲਾਂ ਸੀ ਅੱਠ ਫੁੱਟ ਦਾ ਇਹਨਾਂ ਦਾ।
ਅੱਛਾ
ਮੈਂ ਕਹਿੰਦਾ ਵੀ ਸਭ ਤੋਂ ਬੈਸਟ ਕੰਪਨੀ ਇਹ ਆ।
ਅੱਛਾ
ਮੇਰੇ ਕੋਲ ਪਹਿਲਾਂ ਸਵੈਨ ਦਾ ਚੱਲਦਾ ਸੀ, ਪਰ ਇਹ ਜਿਹੜਾ ਚਲਾਇਆ ਸੀ, ਇਹਦੀ ਖਾਸੀਅਤ ਇਹ ਹੈ ਵੀ ਇਹਦੇ ਜਿਹੜਾ ਬੀਜ ਕੇਰਨ ਵਾਲੇ ਪੋਰ ਨੇ, ਇੱਕ ਤਾਂ ਡਾਈ ਦੀ ਮਾਤਰਾ ਤੇ ਬੀਜ ਦੀ ਕਪੈਸਿਟੀ ਜਿਹੜੀ ਆ, ਉਹ ਬਿਲਕੁਲ ਸਹੀ ਮਾਤਰਾ 'ਚ ਘੇਰਦਾ ਇਹ।
ਅੱਛਾ ਅੱਛਾ
ਤੇ ਉਹ ਜਦੋਂ ਬਿਜਾਈ, ਜਦੋਂ ਬੀਜ ਪੁੰਗਰ ਕੇ ਆਉਂਦਾ ਤਾਂ ਬਿਲਕੁਲ ਵਧੀਆ ਪੁ- ਪੁੰਗਰਦਾ, ਤਾਂ ਝਾੜ ਬਹੁਤ ਵਧੀਆ ਨਿਕਲਿਆ ਐਤਕੀ।
ਅੱਛਾ ਵੀ ਝਾੜ ਵਧੀਆ ਵੀ ਮੰਨ ਕੇ ਚੱਲ ਵੀ ਇਹ ਆ ਵੀ ਵੀ ਵਧੀਆ ਉੱਗਰ ਜਿਹੜੀਆਂ ਇਹਨਾਂ ਨੇ ਨਵੀਆਂ ਆਹ ਮੰਨ ਕੇ ਟਾਈਨਾਂ ਕਹਿ ਦੋ, ਲੱਤਾਂ ਕਹਿ ਦੋ, ਪੋਰ ਕਹਿ ਦੋ, ਸਿੱਧਾ ਪੰਜਾਬੀ ਕਹਿੰਦਾ ਪੋਰ ਲਾਇਆ ਇਹਦੇ ਸਿਸਟਮ ਦੇ, ਠੀਕ ਹੈ, ਉਹਦੇ ਕਰਕੇ ਤੇ ਖਿਚਾਈ ਖਿਚੂਈ ਕਿਵੇਂ?
ਹਾਂ ਹਾਂ ਹਾਂ, ਟੈਨਾ ਹੋ ਗਿਆ, ਡਿਸਕ, ਹਾਂ ਜੀ ਹਾਂ। ਹਾਂਜੀ। ਤੇ ਖਿਚਾਈ ਵੀ ਬਿਲਕੁਲ ਵਧੀਆ। ਮੇਰੇ ਕੋਲ ਵੀ ਅਰਜਨ ਟਰੈਕਟਰ ਆ, ਤਾਂ ਲੋਡ ਬਹੁਤ ਘੱਟ ਲੈਂਦਾ।
ਅੱਛਾ ਅੱਛਾ
ਇੱਕ ਜਿਹੜੀਆਂ ਇਹਦੀਆਂ ਫਾਲਿਆਂ ਤੇ ਡਿਸਕਾਂ ਲੱਗੀਆਂ, ਜਿਹਦੇ ਮਤਲਬ ਵੀ ਫਾਲੇ ਆਪਾਂ ਕੱਸਦੇ ਹਾਂ, ਉਹ ਥੋੜ੍ਹੀਆਂ ਵੱਡੀਆਂ ਲੱਗੀਆਂ ਹੋਈਆਂ, ਉਹ ਮਿੱਟੀ ਨਹੀਂ ਫਸਦੀ ਇਹਦੇ ਵਿੱਚ।
ਹਾਂ ਹਾਂ, ਮਿੱਟੀ ਨਹੀਂ ਫਸਦੀ, ਜਿਵੇਂ ਗਿੱਲੇ ਵਾਹਨ 'ਚ ਜ਼ਿਆਦਾ ਭਰ ਜਾਂਦੀ ਹੈ।
ਟਰੈਕਟਰ ਜੋ, ਹਾਂ, ਤੇ ਮਿੱਟੀ ਮਤਲਬ ਵਿੱਚ ਕੇ ਉਹ ਨਹੀਂ ਹੁੰਦੀ, ਆਪਾਂ ਕਹਿੰਦੇ ਵੀ ਜੰਮ ਜਾਂਦੀ ਹੈ, ਵੀ ਜੰਮਦੀ ਕੋਈ ਨਹੀਂ ਹੈਗੀ।
ਅੱਛਾ ਠੀਕ ਹੈ। ਤੇ ਆਪਣਾ ਕਿਹੜਾ ਪਿੰਡ ਆ ਬਾਬਾ ਜੀ?
मैं तो भाई हरियाणा का हूँ, कुरुक्षेत्र जिले का।
ਅੱਛਾ, ਕੁਰੂਕਸ਼ੇਤਰ ਜ਼ਿਲ੍ਹੇ ਦਾ ਬਾਈ, ਹਰਿਆਣੇ ਕਾ। ਤੇ ਤੁਸੀਂ ਵੀ ਸੁਪਰ ਸੀਡਰ ਲੈਣ ਆਏ ਕੋ ਦੇਖਣੇ ਆ ਜੀ?
मैं सुपर सीडर लेने आया, पिछले साल भी मेरे पास सुपर सीडर था, बहुत बढ़िया सुपर सीडर चलिया।
ਅੱਛਾ ਜੀ ਅੱਛਾ ਜੀ,
इसमें जो खूबी मेरे को मिली है वो यो मिली जिसਨੂੰ हम टाइन टाइन बोलते हैं, जिसको हम पोरे बोलना पोरे बोलना, पोरा में अलग अलग बीज और खाद अलग अलग गिरा।
हाँ जी, पोर बोल देते हैं, आर गरे जैसे पहला। ते
और मैं इस साल फिर एक नया सुपर सीडर लेने वास्ते आ रहा, नया नया लेने जा रहा।
अच्छा, ਨਵਾਂ ਸੁਪਰ ਸੀਡਰ ਲੈਣ ਖਾਤਰ ਚਲੇ
हम किराए का काम करा सारे, तो बहुत दो सौ ढाई सौ किला बीजते हैं एक सुपर सीडर का, मानू कोई दिक्कत नहीं आई है इस कंपनी के साथ।
ਯੂਪੀ ਜੀ, ਜ਼ਿਲ੍ਹਾ ਸਾਨੂੰ।
ਯੂਪੀ ਤੋਂ ਆਏ ਤੁਸੀਂ ਸਪੈਸ਼ਲ ਇੱਥੇ, ਤੁਸੀਂ ਫੈਕਟਰੀ ਆਂਦੀ ਮੈਨੂੰ ਦੇਖ ਕੇ ਇੱਥੇ ਆ ਕੇ ਚੱਲਦੇ ਹੋ, ਤੇ ਯੂਪੀ ਤੋਂ ਲੈਣ ਆਏ ਹੋਏ ਹੋ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਕਿਵੇਂ ਪਹਿਲਾਂ ਵੀ ਤੁਹਾਡੇ ਕਿੰਨੀ ਗਿਆ ਕਿ ਕਿੱਦਾਂ ਇਹ?
ਨਹੀਂ ਜੀ, ਚੱਲਦਾ ਵੇਖਿਆ ਜੀ ਦੂਜੇ ਦਾ।
ਅੱਛਾ, ਵਧੀਆ ਚੱਲਦਾ, ਤਾਂ ਹੀ ਫਿਰ ਲੈਣ ਦਾ ਪੱਕਾ ਮਨ ਬਣਾ ਕੇ ਆਏ ਹੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਯੂਪੀ ਤੋਂ ਆਇਆ ਲੈਣਾ। ਤੇ ਤੇ ਵੀਰ ਇਹਦੇ ਵਿੱਚ ਹੁਣ ਮੰਨ ਕੇ ਚਲੋ ਵੀ ਸਕੀਮ ਕੀ ਦੇ ਰਹੇ ਹੋ ਜੀ?
ਸਕੀਮ ਪਹਿਲਾਂ ਤਾਂ ਕਿਸਾਨ ਵੀਰਾਂ ਨੂੰ ਕਹਿਣਾ ਚਾਹੂੰਗਾ ਕਿ ਪੰਜਾਬ ਸਰਕਾਰ ਨੇ ਸੀ ਆਰ ਐਮ ਸਕੀਮ ਦੇ ਵਿੱਚ ਸਬਸਿਡੀ ਲਈ ਅਰਜ਼ੀਆਂ ਦੀ ਮੰਗ ਕੀਤੀ ਹੋਈ ਹੈ।
ਅੱਛਾ ਜੀ, ਅੱਛਾ ਜੀ,
ਕੋਈ ਵੀਰ ਖੁੰਝ ਨਾ ਜਾਓ, ਵੀਹ ਜੂਨ ਤੱਕ ਸ਼ਾਮ ਪੰਜ ਵਜੇ ਤੱਕ ਆਪਣੀਆਂ ਐਪਲੀਕੇਸ਼ਨਾਂ ਜਿਹੜੀਆਂ ਨੇ ਤੁਸੀਂ ਪੋਰਟਲ ਤੇ ਆਨਲਾਈਨ ਵੀ ਭਰ ਸਕਦੇ ਹੋ ਜਾਂ ਐਗਰੀਜੋਨ ਦੇ ਟੋਲ ਫ੍ਰੀ ਨੰਬਰ ਤੇ ਫੋਨ ਕਰੋ, ਤੁਹਾਡੀ ਭਰ ਦਿੱਤੀ ਜਾਵੇਗੀ ਫ੍ਰੀ ਆਫ ਕਾਸਟ।
ਅੱਛਾ ਜੀ,
ਤੇ ਸਭ ਤੋਂ ਵੱਡੀ ਗੱਲ ਵੀਰ ਮੈਂ ਦੱਸਣਾ ਚਾਹੂੰਗਾ, ਇਸ ਵਾਰ ਸਬਸਿਡੀ ਦੀ ਜਿਹੜੀ ਮਾਤਰਾ ਅਮਾਉਂਟ ਹੈ ਉਹ ਵਧਾ ਦਿੱਤੀ ਗਈ ਹੈ।
ਅੱਛਾ ਜੀ।
ਪਿਛਲੇ ਸਾਲਾਂ ਦੇ ਦੌਰਾਨ ਇੱਕ ਲੱਖ ਪੰਜ ਹਜ਼ਾਰ ਰੁਪਏ ਸਬਸਿਡੀ ਆਉਂਦੀ ਸੀ ਪੰਜਾਹ ਪਰਸੈਂਟ ਤੇ ਸੁਪਰ ਸੀਡਰ ਤੇ।
ਅੱਛਾ ਜੀ।
ਇਸ ਸਾਲ ਸਰਕਾਰ ਇੱਕ ਲੱਖ ਵੀਹ ਹਜ਼ਾਰ ਰੁਪਏ ਸਬਸਿਡੀ ਪੰਜਾਹ ਪਰਸੈਂਟ 'ਚ ਦੇ ਰਹੀ ਹੈ ਤੇ ਅੱਸੀ ਪਰਸੈਂਟ ਦੇ ਵਿੱਚ ਗਰੁੱਪਾਂ 'ਚ ਜਿਵੇਂ ਆਉਂਦੀ ਹੈ ਪੰਚਾਇਤ ਨੂੰ ਜਾਂ ਕੋਆਪਰੇਟਿਵ ਸੁਸਾਇਟੀ ਨੂੰ, ਪਹਿਲਾਂ ਇੱਕ ਲੱਖ ਅਠਾਹਠ ਹਜ਼ਾਰ ਰੁਪਏ ਆਉਂਦੀ ਹੁੰਦੀ ਸੀ, ਹੁਣ ਇੱਕ ਲੱਖ ਬਾਨਵੇਂ ਹਜ਼ਾਰ ਰੁਪਏ ਸੁਪਰ ਸੀਡਰ ਤੇ ਸਬਸਿਡੀ ਆਊਗੀ ਅੱਸੀ ਪਰਸੈਂਟ।
ਹਾਂ, ਇੱਕ ਲੱਖ ਬਾਨਵੇਂ ਹਜ਼ਾਰ ਸੁਪਰ ਸੀਡਰ ਤੇ ਆ ਰਹੀ ਹੈ ਇਕੱਲੇ ਦੀ।
ਹਾਂਜੀ, ਇਸੇ ਤਰ੍ਹਾਂ ਬੇਲਰ ਦੀ ਵੀ ਵਧਾਈ ਗਈ ਹੈ, ਰੇਕ ਦੀ ਵੀ ਵਧਾਈ ਗਈ ਹੈ। ਸਾਰੇ ਇੰਪਲੀਮੈਂਟਾਂ ਦੇ ਉੱਪਰ ਸਰਕਾਰ ਨੇ ਇਸ ਵਾਰ ਸਬਸਿਡੀ ਦੀ ਜਿਹੜੀ ਅਮਾਉਂਟ ਆ ਉਹ ਵਧਾ ਦਿੱਤੀ ਗਈ ਹੈ। ਤਾਂ ਸੋਚ ਵਿਚਾਰਾਂ ਦੇ ਵਿੱਚ ਨਾ ਬੈਠਣ ਮੇਰੇ ਕਿਸਾਨ ਵੀਰ, ਸਾਡੇ ਟੋਲ ਫ੍ਰੀ ਨੰਬਰ ਤੇ ਫੋਨ ਕਰ ਲੈਣ ਅਠਾਰਾਂ ਸੌ ਇੱਕ ਸੌ ਸੈਂਤੀ ਜ਼ੀਰੋ ਜ਼ੀਰੋ ਚੁਰਾਸੀ। ਐਗਰੀਜੋਨ ਦੇ ਸੁਪਰ ਸੀਡਰ ਲੈ ਲਓ ਜਾਂ ਹੋਰ ਕੋਈ ਵੀ ਸੰਦ ਲੈ ਲਓ, ਆਸਾਨ ਕਿਸ਼ਤਾਂ ਤੇ ਮਿਲਦੇ ਨੇ। ਬੈਂਕ ਤੋਂ ਈਜੀ ਈਜੀ ਸਹੂਲਤ ਦੇ ਅਨੁਸਾਰ ਇੱਕ ਸਾਲ ਤੋਂ ਪੰਜ ਸਾਲ ਤੱਕ ਦੀਆਂ ਕਿਸ਼ਤਾਂ ਕਰਾ ਕੇ ਲੋਨ ਵੀ ਕਰਾਇਆ ਜਾਊਗਾ ਸਾਡੀ ਬ੍ਰਾਂਚ ਵੱਲੋਂ। ਸਾਡੀ ਡੀਲਰਸ਼ਿਪ ਤੇ ਪਹੁੰਚੋ, ਬਾਕੀ ਸਾਰਾ ਕੰਮ ਸਾਡਾ।
ਲੈ ਮਿੱਤਰਾ, ਆ ਦੋਵੇਂ ਲੀਵਰ ਥੱਲੇ ਆ, ਆ ਦੇਖ ਸਕਦੇ ਹੋ ਲੀਵਰ ਥੱਲੇ, ਤੇ ਵਾਹਣ ਸੁੱਕਾ। ਉਹਦੇ ਫੜਾ ਦੇ ਇੱਕ ਮਿੰਟ ਮੈਨੂੰ ਉਰੇ। ਵਾਹਣ ਬਿਲਕੁਲ ਸੁੱਕਾ ਗਿਆ ਤੇ ਆਹ ਵੇਖ ਸਕਦੇ ਹੋ ਪੰਦਰਾਂ ਸੌ ਚੱਕਰ ਤੇ ਆ, ਬਿਲਕੁਲ ਸਹੀ। ਲੈ ਥੱਲੇ ਲੱਗਿਆ ਤੇਰਾ ਸਫਾਈ ਵੇਖ ਲਓ, ਆ ਬਿਲਕੁਲ ਜਮਾ ਲੈ ਪੰਦਰਾਂ ਸੌ ਚੱਕਰ ਤੇ ਆ ਤੇ।